ਸਤਿਗੁਰ ਮੇਰੇ ਸੰਗ ਤੇ ਬੱਧੇ ਹੋਏ।
ਸੰਤ ਅਜੀਤ ਸਿੰਘ ਹੰਸਾਲੀ ਵਾਲੇ ਜਿੱਧਰ ਨੂੰ ਨਿਗਾਹ ਪਾ ਦਿੰਦੇ ਸੀ, ਉਹਨਾਂ ਦੀਆਂ ਅੱਖਾਂ 'ਚ ਅੰਮ੍ਰਿਤ ਸੀ। ਸਾਧ ਸੰਗਤ, ਐਵੇਂ ਨਹੀਂ ਰੌਣਕਾਂ ਲੱਗਦੀਆਂ। ਉਹ ਰੱਬ ਸੀ ਰੱਬ, ਸਾਰਿਆਂ ਨੂੰ ਪਛਾਣ ਨਹੀਂ ਆਇਆ ਕਰਦੇ। ਗੁਰੂ ਨਾਨਕ ਸਾਹਿਬ ਆਏ, ਆਈ ਸਾਰਿਆਂ ਨੂੰ ਪਛਾਣ। ਬੇਬੇ ਨਾਨਕੀ ਨੂੰ, ਰਾਏ ਬੁਲਾਰ ਨੂੰ, ਭਾਈਆ ਜੈ ਰਾਮ ਤੇ ਫਿਰ ਬੇਬੇ ਨਾਨਕੀ ਦੇ ਕਹਿਣ ਤੇ ਕਿਰਪਾ ਕੀਤੀ, ਫਿਰ ਉਹਨੂੰ ਪਛਾਣ ਆਈ। ਅਜੀਤੇ ਰੰਧਾਵੇ ਨੂੰ ਪਛਾਣ ਆਈ। ਜਿਹਨੂੰ ਜਿਹਨੂੰ ਮਹਾਰਾਜ ਨੇ ਕਿਰਪਾ ਕਰਕੇ ਤਾਰਿਆ, ਉਹੀ ਪਛਾਣ ਸਕਦਾ। ਬੇਨਤੀ ਕਰਿਆ ਕਰੋ, ਮਹਾਰਾਜ ਮਾਇਆ ਨੂੰ ਪਿੱਛੇ ਕਰੋ, ਸਾਨੂੰ ਚਰਨਾਂ ਨਾਲ ਜੋੜੋ, ਨਹੀਂ ਤਾਂ ਆਵਾਗਮਨ ਦਾ ਚੱਕਰ ਬਣਿਆ ਰਹਿਣਾ। ਸਾਧ ਸੰਗਤ, ਗੁਰੂ ਦੀ ਪਛਾਣ ਗੁਰੂ ਦੀ ਕਿਰਪਾ ਨਾਲ ਹੁੰਦੀ ਹੈ। ਗੱਜ ਕੇ ਆਖੋ ਸਤਿਨਾਮ।
ਧਰਤੀ ਨੂੰ ਰੰਗ ਲੱਗਿਆ,
ਕਿਸੇ ਰਿਖੀ ਨੇ ਤਪੱਸਿਆ ਕੀਤੀ ਏ, ਧਰਤੀ ਨੂੰ ਰੰਗ। ਸਤਿਗੁਰ ਮੇਰੇ ਸੰਗ ਤੇ ਬੱਧੇ ਹੋਏ।
ਤਾਂ ਹੁਣ ਕਦ ਮਿਲੀ ਐ ਪ੍ਰੇਮ ਤੁਧ ਭਗਵੰਤ, ਹੁਣ ਕਦੋਂ ਮਿਲੋਗੇ ਜੀ? ਕਲ ਯੁਗ ਨੇੜੇ ਹੀ ਆਉਂਦਾ ਜਾਂਦਾ। ਕਦੋਂ ਮਿਲੋਗੇ ਜੀ? ਕਲ ਯੁਗ ਨੇੜੇ ਆਉਂਦਾ ਜਾਂਦਾ।